ਬੀਤੀ ਦਿਨ ਸ਼ਾਮ ਹਾਰਪੁਰ ਦੇ ਰਹੀਮਪੁਰ ਚੌਂਕ ਨਜ਼ਦੀਕ ਮਾਹੌਲ ਉਸ ਵਕਤ ਭਗੜੜ ਵਾਲਾ ਬਣ ਗਿਆ ਜਦੋਂ ਮਿੰਨੀ ਬੱਸਾਂ ਵਾਲਿਆਂ ਦਾ ਟਾਈਮਿੰਗ ਨੂੰ ਲੈ ਕੇ ਆਪਸ ਲੜਾਈ ਹੋ ਗਈ ਕੀ ਨਾ ਭਾਜੀ ਆਪਣਾ ਬਲਵਿੰਦਰ ਜੀ ਇਹ ਜਿਹੜੀ ਬੱਸ ਦੀ ਭੰਤੋੜ ਹੋਈ ਹੈ ਕਿਹਨਾਂ ਨੇ ਕੀਤੀ ਇਹ ਕਿੱਥੇ ਦੀ ਹੈ ਇੱਕ ਪ੍ਰੈਸ਼ਰ ਬੱਸ ਵਾਲਿਆਂ ਨੇ ਕੀਤੀ ਭਾਜੀ ਜਿਹੜਾ ਪਰੋਂ ਬੱਸ ਆ ਰਹੀ ਸੀ ਇੱਕ ਇਹ ਕਿਨਾਂ ਦੀ ਅੱਗੇ ਜਾ ਰਹੀ ਸੀ ਕਾਰੀਸਾਰੀ ਨੂੰ ਇੱਕ ਜਾ ਰਹੀ ਸੀ ਪਿੱਛੇ ਭੁੰਗਰਲੀ ਨੂੰ ਕਾਰੀਸਾਰੀ ਆਈ ਅੱਗੇ ਲਾ ਕੇ ਇਹਨਾਂ ਨੇ ਸਾਡੀ ਗੱਡੀ ਰੋਕ ਕੇ ਸਬਜ਼ੀ ਦੇ ਗੇਟ ਦੇ ਮੋਰੇ ਭੰਤੋੜੀ ਭੰਨ ਤੋੜੀ ਵੀ ਪੇਜ ਦਿੱਤੇ ਕਿਹੜੀ ਗੱਲ ਤੋਂ ਹੋਈ ਤੁਹਾਡੀ ਜੜੀ ਟਾਈਮ ਦੀ ਲੜਾਈ ਦੇ ਪਿੱਛੇ ਹੋਈ ਹੈ ਟਾਈਮਿੰਗ ਕਰਕੇ ਹੋਈ ਹੈ ਤੇ ਕਿੰਨੇ ਵਿਅਕਤੀਆਂ ਦੇ ਸਟਾ ਲੱਗੀਆਂ ਜਣੇ ਤਿੰਨ ਜਣਿਆਂ ਦੇ ਲੱਗੀਆਂ ਡਰਾਈਵਰ ਜਿਹੜਾ ਹੈ ਉਹ ਇਸ ਟਾਈਮ ਠੀਕ ਹੈ ਤੇ ਕੰਡੈਕਟਰ ਦੇ ਕਹਰੇ ਲੱਗੇ ਕੰਡੈਕਟਰ ਦੇ ਲੱਗੇ ਭੰਨ ਤੋੜ ਕਿੰਨੀ ਕਰ ਆ ਪਾਜੀ ਸ਼ੀਸ਼ੇ ਭੰਨ ਗਏ ਆ ਕੈਸ਼ ਪੈਗ ਦੀ ਵਾਹਟਰ ਉਹ ਆ ਤੇ ਤੁਹਾਡਾ ਕੀ ਨਾਮ ਆ ਕੁਲਵਿੰਦਰ ਤੁਸੀਂ ਬੱਸ ਦੇ ਵਿੱਚ ਮੌਜੂਦ ਸੀ ਉਸ ਟਾਈਮ ਹਾਂਜੀ ਠੀਕ ਹੈ ਤੁਸੀਂ ਓਨਰ ਹੋਗੇ ਨਹੀਂ ਨਹੀਂ ਹਾਂਜੀ ਓਨਰ ਹੋਗੇ ਠੀਕ ਹੈ ਕੀ ਨਾਮ ਆ ਇਹਦਾ ਦਲਜੀਤ ਸਿੰਘ ਸੰਧੂ ਜੀ ਇਹ ਕਿਹੜੀ ਵਾਰ ਦਾ ਤੋਈ ਆ ਜੀ ਬਾਦ ਆ ਜੀ ਬੱਸ ਮੈਂ ਬੱਸ ਸਟੈਂਡ ਤੋਂ ਬੱਸ ਲੈ ਕੇ ਨਿਕਲਿਆ ਜੀ ਠੀਕ ਹੈ ਜੀ ਬਸ ਸਵਾਰੀ ਚੱਕਦਾ ਚੱਕਦਾ ਤੇ ਆਣਾ ਪਿਆ ਤੇ ਇੱਥੇ ਆ ਰਹੀਮਪੁਰ ਚੌਂਕ ਦੇ ਵਿੱਚ ਮੈਂ ਸਵਾਰੀ ਚੱਕਣ ਲੱਗਾ ਤਾਂ ਜੀ ਮੋਰੇ ਪ੍ਰੈਸ਼ਰ ਬੱਸ ਵਾਲਿਆਂ ਨੇ ਕ੍ਰਾਸ ਬੱਸ ਲਾਗੇ ਜੀ ਤਾਂ ਵਿੱਚੋਂ ਜਿੱਦਾਂ ਮੁੰਡੇ 15 ਵੀ ਦੌੜੇ ਆਏ ਜੀ ਮੇਰੇ ਵੱਲ ਉਹ ਨਹੀਂ ਪਹਿਲਾਂ ਤਾਂ ਜੀ ਆਂਦੇ ਨੇ ਮੇਰੇ ਨਾਲ ਕੋਈ ਗੱਲ ਪੁੱਛੀ ਨਾ ਬਾਦ ਜੀ ਆਂਦੇ ਪਹਿਲਾਂ ਤਾਂ ਜੀ ਬੰਜਾ ਮਾਰਿਆ ਵਿੱਚ ਮੇਰੇ ਤੇ ਉਂਗਲੀ ਤੇ ਲੱਗਾ ਤੇ ਟੋਟਾ ਉਹਦਾ ਬੰਜੇ ਦਾ ਵਿੱਚੇ ਪਿਆ ਜੀ ਠੀਕ ਹੈ ਜੀ ਉਸ ਤੋਂ ਬਾਅਦ ਬੱਸ ਦਾ ਸ਼ੀਸ਼ਾ ਭੰਨ ਲਾ ਪਿਆ ਜੀ ਤੇ ਮੁਰਗੇ ਤਾਕੀਵਾ ਲਗਾਏ ਤੇ ਕੰਡੈਕਟਰ ਨੂੰ ਗਲੇ ਤੋਂ ਫੜ ਕੇ ਥੱਲੇ ਖਿੱਚ ਲਿਆ ਜੀ ਉਹਦੇ ਬਹੁਤ ਸੱਟਾਂ ਮਾਰੇ ਆ ਤੋ ਬਸ ਟਾਈਮ ਦੇ ਚੱਕਰ ਨੂੰ ਲੈ ਕੇ ਜਿਵੇਂ ਆਂਦਦੇ ਨੇ ਬਸ ਸ਼ੀਸ਼ੇ ਭੰਨ ਤੇ ਗੱਡੀ ਭੱਲਣੀ ਸ਼ੁਰੂ ਕਰ ਦਿੱਤੀ ਤੇ ਵਿੱਚ ਸਵਾਰੀਆਂ ਦੋ ਤਿੰਨ ਦੇ ਸੱਟਾ ਲੱਗੀਆਂ ਜੀ ਤੇ ਕ ਮੇਰੀਆਂ ਵੀ ਜਿੱਥੇ ਲੱਗੀ ਤੇ ਕਨੈਕਟਰ ਦੇ ਮੁੰਡੇ ਦਾ ਸਿਰ ਪਾਰ ਦਿੱਤਾ ਜੀ ਖੰਡਾ ਮਾਰ ਕੇ ਸਿਰ ਦੇ ਵਿੱਚ ਜੀ ਕੀ ਪ੍ਰਸ਼ਾਸਨ ਤੋਂ ਜੀ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਤੋਂ ਇਹ ਸਵਾਰੀਆਂ ਵੀ ਸੀਗੀਆਂ ਬਸ ਦੇ ਵਿੱਚ ਜਿਹੜੀਆਂ ਗੁੰਡਾਗਰਦੀ ਨੂੰ ਲੈ ਕੇ ਪ੍ਰਸ਼ਾਸਨ ਤੋਂ ਬਸ ਇਹ ਹੀ ਮੰਗ ਕਰਦੇ ਜੇ ਬਸ ਨਿਆਂ ਮਿਲੇ ਸਾਨੂੰ ਜੀ ਕਾਨੂੰਨੀ ਕਾਰਵਾਈ ਹੋਵੇ ਜਿਨ੍ਹਾਂ ਨੇ ਇਹ ਕੰਮ ਕੀਤਾ ਇਹ ਸਾਡਾ ਨੁਕਸਾਨ ਹੀ ਬਹੁਤ ਕਰ ਦਿੱਤਾ ਗਿਆ ਜੀ ਆ ਸ਼ੀਸ਼ੇ 25000 ਤੋਂ ਘੱਟ ਨਹੀਂ ਪੈਂਦਾ ਜੀ ਕਨੈਕਟਰ ਤੋਂ ਝੋਲਾ ਖੋ ਕੇ ਵਿੱਚ ਉਹਦਾ ਫੋਨ ਲੱਗਾ ਜੀ ਕਨੈਕਟਰ ਦਾ ਤੇ ਕਨੈਕਟਰ ਦਾ ਉੱਥੇ ਬੇਹੋਸ਼ ਹੋ ਕੇ ਡਿੱਗ ਗਿਆ ਸਭ ਕੁਝ ਉਹਦਾ ਜੋ ਹਸ ਗਿਆ ਗਲ ਚ ਪਾਇਆ ਜੀ ਜਾਂ ਹੱਥ ਤੇ ਸੀਗਾ ਸਭ ਕੁਝ ਖੋ ਕੇ ਦੌੜ ਗਿਆ ਜੀ ਕੀ ਕੋਈ ਜ਼ਿਆਦਾ ਸੱਟਾਂ ਵੀ ਕਿਸੇ ਤੇ ਲੱਗੀਆਂ ਹਾਂ ਜੀ ਕਨੈਕਟਰ ਸਭ ਤੋਂ ਜ਼ਿਆਦਾ ਸੱਟ ਆ ਜੀ ਉਹ ਜਨੀ ਸੱਟ ਲੱਗਦੇ ਸਾਰੇ ਬੇਹੋਸ਼ ਸੀਗਾ ਬੇਹੋਸ਼ੀ ਚ ਆ ਕੇ ਲਗਾਇਆ ਜੀ ਉਹਨੂੰ ਸਿਵਲ ਹਸਪਤਲ ਨੂੰ ਆਪਾਂ ਜੀ ਹੈਲੋ ਮੈਂ ਇਸ ਵੇਲੇ ਹਾਲਤ ਹਾਲਤ ਗੰਭੀਰ ਆ ਜੀ ਸਿਵਲ ਹਸਪਤਲ ਦਾਖਲ ਆ ਜੀ ਮੈਂ ਹਜੇ ਇੱਥੇ ਚੌਂਕੀ ਚਾਹ ਸਕਿਆ ਦਰਖਾਸਤ ਦੇਣ ਵਾਸਤੇ ਤੇ ਹੁਣ ਜਾ ਕੇ ਦੇਖਦਾ ਜੀ ਕਿੰਨੀ ਸੱਟ ਆ ਉਹ ਬੰਦਾ ਇਹ ਦੋ ਬੱਸਾਂ ਜਾਈ ਸੀ ਇੱਕ ਉਹ ਨਹੀਂ ਮੋਰੇ ਲਾ ਲਈ ਜੀ ਬੱਸ ਇੱਕ ਪਿੱਛੇ ਲਾ ਲਈ ਜੀ ਦੋਨੇ ਪ੍ਰੈਸ਼ਰ ਕੰਪਨੀ ਦੇ ਬੱਸਾਂ ਸੀਗੀਆਂ ਜੀ ਅ ਬੱਸ ਨੂੰ ਗਲਵਾਉਣਾ ਤਾਂ ਅੰਕ ਇਸ ਅੱਜ ਇਹ ਰਹੀ ਪਰਚਾਉਂਕ ਦੇ ਵਿੱਚ ਦੋ ਬੱਸਾਂ ਦੇ ਰੂਪ ਨੂੰ ਲੈ ਕੇ ਆਪਸੀ ਲੜਾਈ ਹੋਈ ਹੋਰ ਚੱਕੀ ਕਾਣਾ ਹਾਂ ਉਹਦੇ ਵਿੱਚ ਜਦੋਂ ਲੜਾਈ ਹੋਈ ਆ ਉੱਥੋਂ ਮੌਕੇ ਤੇ ਲਿਖੂਨ ਆਇਆ ਸੀ ਸਾਨੂੰ ਮੈਂ ਮੌਕੇ ਤੇ ਪੁੱਛਿਆ ਸੀ ਮੇਰੇ ਜਾਂਦੇ ਨੂੰ ਦੁਲਿਹ ਬਸਤਾਂ ਨਹੀਂ ਸੀ ਗਿਆ ਇੱਕ ਨਿਊ ਦਵਾਬਾ ਬਸਤ ਸੀ ਜਿਹੜੀ ਜਿਹਦੇ ਸੀ ਜੀ ਟੁੱਟੇ ਹੋਏ ਸੀਗੇ ਤੇ ਉਹ ਜਾ ਕੇ ਉੱਥੋਂ ਰਿਪੋਰਟ ਚ ਲਾਇਆ ਤੇ ਉਹਨਾਂ ਤੋਂ ਪਤਾ ਜੋ ਦਰਖਾਸਤਵਾ ਦੇ ਕੇ ਗਏ ਆ ਜੀ ਕਿ ਇਹਦਾ ਕਰਕੇ ਸਾਨੂੰ ਕੁੱਟਮਾਲ ਪ੍ਰੈਸ਼ਰ ਬਸ ਵਾਲਿਆਂ ਨੇ ਕੀਤੀ ਆ ਹੁਣ ਉਹਨਾਂ ਤੋਂ ਉਹਨਾਂ ਨੂੰ ਬੁਲਾ ਕੇ ਜਿਹੜੀ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਉਹਨਾਂ ਦਰਖਾਸਤ ਲੈ ਲਈ ਆ ਜੀ ਇੱਕ ਮੁੰਡਾ ਹਸਪਤਾਲ ਦਾਖਲ ਹੋਇਆ ਜੀ ਜੋ ਸਪਨ ਲਗੀਆਂ ਉਹਦੇ ਹੁਣ ਹਸਪਤਾਲ ਜਾ ਕੇ ਉੱਥੋਂ ਚੇਟਵੜੀਆਂ ਹਸਪਤਾਲ ਤੋਂ ਵਾਜ ਕੇ ਬਣਦੀ ਕਾਰਵਾਈ ਕਰਾਂਗੇ ਤੇ ਜਿਹੜੇ ਦੂਜੀ ਵਾਰਸ ਵਾਲੇ ਸੀ ਕੀ ਮੌਕੇ ਤੋਂ ਉਤਾਰ ਉਹ ਮੌਕੇ ਤਾਂ ਹੈ ਨਹੀਂ ਸੀ ਕੋਈ ਹੋਰ ਬਸ ਇਹ ਨੂਦ ਰੋਵਾ ਵਸੇਗੀ ਜਾਂ ਜਾਂ ਰੂਤੇਗੀ